ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਆਪ ਜੀ ਨੇ ਇੱਕ ਸਾਡੇ ਪਿੰਡ ਦੀ ਨਾ ਕੁਛ ਸ਼ਰਾਰਤੀ ਅਨਸਰਾਂ ਵੱਲੋਂ, ਇੱਕ ਜਰਨੈਲ ਸਿੰਘ ਜੈਲੀ ਹੈ, ਜਗਜਿੰਦਰ ਸਿੰਘ ਬਿੱਟੂ ਹੈ, ਇੱਕ ਰੁਪਿੰਦਰ ਸਿੰਘ ਰੂਪੀ ਹੈ। ਇਹ ਪੰਚਾਂ ਨੂੰ ਜਾ ਕੇ ਧਮਕਾਉਂਦੇ ਹੈ ਵੀ ਇਹਨਾਂ ਦੇ ਪੰਚ ਇਹਨਾਂ ਦੇ ਗੇਰ ਲਈਏ, ਪੰਚਾਇਤ ਇਹਨਾਂ ਦੀ ਤੋੜ ਦਈਏ। ਤੇ ਇਹ ਕ੍ਰਿਮੀਨਲ ਤਾਂ ਕਾਤਲ ਬੰਦੇ ਨੇ, ਘਟੀਆ ਬੰਦੇ ਨੇ, ਬਲੈਕੀ ਵੀ ਰਹੇ ਆ ਇਹ। ਕਿ ਉਹ ਸੋਚ ਉਹੀ ਸ਼ੁਰੂ ਤੋਂ ਇਹਨਾਂ ਦੀ, ਪਹਿਲਾਂ ਗੁੰਡਾਗਰਦੀ ਕਰਦੇ ਰਹੇ ਹੁਣ ਤੱਕ ਇਹ। ਹੁਣ ਗੁੰਡਾਗਰਦੀ ਇਹਨਾਂ ਦੀ ਚੱਲਦੀ ਨਹੀਂ ਹੈਗੀ। ਹੁਣ ਇਹਨਾਂ ਨੇ ਗੋਗਾ ਇੱਕ ਪੰਚ ਹੈ, ਉਹਦੀ ਕੋਈ ਵੀਡੀਓ ਬਣਾ ਕੇ ਪਾ ਤੀ ਜੀ, ਇਹ ਸਿਲੰਡਰ ਵੇਚਦਾ ਜੀ, ਪੈਸਾ ਕਿੱਥੋਂ ਆਉਂਦਾ, ਫਲਾਣਾ ਕਿੱਥੋਂ। ਇਹਨੂੰ ਜੈਲੀ ਨੂੰ ਪਹਿਲਾਂ ਪੁੱਛਿਆ ਜਾਵੇ ਵੀ ਤੇਰੇ ਕੋਲ ਜ਼ਮੀਨ ਵੇਚੇ 30 ਸਾਲ ਹੋ ਗਏ, ਤੇਰੇ ਕੋਲ ਕੋਈ ਕਾਰੋਬਾਰ ਨਹੀਂ, ਤੇਰਾ ਖਰਚਾ ਕਿੱਥੋਂ ਚੱਲਦਾ, ਕੋਠੀ ਕਿੱਥੋਂ ਪਾਈ ਤੂੰ, ਗੱਡੀਆਂ ਕਿੱਥੋਂ ਆਈਆਂ, ਟਰੈਕਟਰ ਟਰਾਲੀ ਕਿੱਥੋਂ ਖਰੀਦਿਆ ਤੂੰ, ਤੇਰਾ ਖਰਚਾ ਸਾਰਾ ਚੱਲਦਾ ਕਿੱਥੋਂ ਹੈ? ਸਾਡੇ ਪਿੰਡ 'ਚ ਲੜਾਈ ਝਗੜੇ ਕਰਾਉਣ ਦੀਆਂ ਤਿਆਰੀਆਂ ਕਰਦੇ ਆ। ਸਾਡੇ ਪਿੰਡ 'ਚ ਕੋਈ ਕਤਲ ਹੋ ਗਿਆ, ਕੋਈ ਲੜਾਈ ਝਗੜਾ ਹੋ ਗਿਆ, ਕੋਈ ਬੰਦਾ ਮਰ ਗਿਆ, ਇਹ ਤਿੰਨ ਬੰਦੇ ਜ਼ਿੰਮੇਵਾਰ ਹੋਣਗੇ। ਨਾਲ ਇਹਨਾਂ ਦੇ ਪੰਚ ਹੈ ਜਿਹੜੇ, ਦੋ ਪੰਚ ਵੀ ਨੇ ਇਹਨਾਂ ਦੇ ਹੋਰ ਬਣੇ, ਇੱਕ ਰੂਪੀ ਪੰਚ ਹੈ, ਦੋ ਪੰਚ ਹੋਰ ਨੇ, ਉਹਨਾਂ ਦਾ ਨਾਮ ਨਹੀਂ ਮੈਂ ਜਾਣਦਾ। ਤੇ ਇਹ ਸਾਰੇ ਬੰਦੇ ਜ਼ਿੰਮੇਵਾਰ ਹੋਣਗੇ। ਕੱਲ੍ਹ ਨੂੰ ਕੋਈ ਗੱਲਬਾਤ ਹੋਊਗੀ, ਇਹ ਪੰਚਾਂ ਨੂੰ ਇੱਧਰੋਂ ਮਤਲਬ ਡਰਾ ਧਮਕਾ ਕੇ, ਬਲੈਕਮੇਲ ਕਰਕੇ ਦਬਕਾਉਣਾ ਚਾਹੁੰਦੇ ਆ। ਇੱਕ ਇਹਦੀ ਬੜੀ ਬੜੀ ਕਰਤੂਤ, ਬੜੀ ਤਕੜੀ ਕਰਤੂਤ ਦੇ ਸਾਹਮਣੇ ਆਈ ਹੈ ਜਰਨੈਲ ਦੀ। ਕੁਲਵੀਰ ਕੌਰ ਕੋਈ ਐਸਆਈ ਹੈ, ਬਡਾਲੀ ਲੱਗੀ ਹੋਈ ਸੀਗੀ। ਕਿਸੇ ਮੁੰਡੇ ਨੇ ਮੁਸਲਮਾਨਾਂ ਦੀ ਕੁੜੀ ਕੱਢੀ, ਕਿਸੇ ਦਾ ਘਰ ਪੱਟਿਆ, ਠੀਕ ਹੈ। ਤੇ ਉਹਦੇ ਪਿੱਛੇ ਜਰਨੈਲ ਸਿੰਘ ਜੈਲੀ ਗਿਆ, ਉੱਥੇ ਕਿਤੇ ਨੇ ਪਾਣੀ ਪੀਣ ਨੂੰ ਮੰਗ ਲਿਆ, ਉਹਨਾਂ ਮੈਡਮ ਨੇ ਕਿਤੇ ਵੀ ਆਰਓ ਖਰਾਬ ਹੈ ਸਾਡਾ, ਵੀ ਦੂਜਾ ਪਾਣੀ ਹੈ ਸਿੰਪਲ। ਉਹਨੂੰ ਮੈਡਮ ਨੂੰ ਕਹਿੰਦਾ 5000 ਰੁਪਏ ਮੈਂ ਦੇ ਦੇ, ਤੁਸੀਂ ਹੋਰ ਆਪਣਾ ਜਿਹੜਾ ਆਹ ਆਰਓ ਲੱਗਿਆ, ਠੰਡੇ ਪਾਣੀ ਵਾਲਾ ਜਿਹੜਾ ਉਹ ਲੱਗਿਆ ਹੁੰਦਾ ਹੈ, ਉਹ ਤੁਸੀਂ ਠੀਕ ਕਰਾ ਲਓ, 5000 ਰੁਪਏ ਮੈਂ ਦੇ ਦਿੰਦਾ। ਉਹ ਤੋਂ ਬਾਅਦ ਇਹਨੇ ਕਿਆ ਕਰਿਆ ਜੀ, ਉਹੀ 5000 ਰੁਪਏ ਦੇ ਉਹਨੂੰ ਰਿਸ਼ਵਤ ਦੇ ਵਿੱਚ ਉਹਨੂੰ ਫਸਾਉਣ ਦੀ ਕੋਸ਼ਿਸ਼ ਕਰੀ, ਬੜੇ ਬੜਾ ਤਰੀਕੇ ਸਾਜ਼ਿਸ਼ਬਾਜ਼। ਫਿਰ ਉਹ ਤੋਂ 5 ਲੱਖ ਰੁਪਏ ਮੰਗਿਆ ਇਹਨੇ, 5 ਲੱਖ ਰੁਪਏ ਦੇ ਦਿਓ, ਕੰਪਰੋਮਾਈਜ਼ ਕਰ ਲੈਣਾ ਤੁਹਾਡੇ ਨਾਲ। ਇਹ ਬਲੈਕਮੇਲ ਬੰਦਾ ਹੈ, ਹਰੇਕ ਨੂੰ ਬਲੈਕਮੇਲ ਕਰਦਾ, ਬਲੈਕੀਆ ਬੰਦਾ ਇਹ। ਇਹਦੇ ਕੋਈ ਨੰਗ ਮਲੰਗ ਹੈਗਾ, ਇਹਦੇ ਅੱਲੇ ਪੱਲੇ ਦਾ ਕੁਛ ਹੈ ਨਹੀਂ। ਬਾਈ ਆਲੇ ਦੁਆਲੇ ਦੇ ਲੋਕਾਂ ਨੂੰ ਠੱਗ ਠੁੱਗ ਕੇ ਬਸ ਕਿਸੇ ਨੂੰ ਬਲੈਕਮੇਲ ਕਰਕੇ ਆਹ ਸਾਰਾ ਕੁਛ ਕਰਕੇ ਇਹਦਾ ਧੰਦਾ ਚੱਲਦਾ ਇਹਦਾ। ਇਹ ਇੱਕ ਭਜਨਾ, ਉਹ ਵੀ ਬਲੈਕੀਆ ਹੈ, ਉਹਨੇ ਏਡੀ ਬੜੀ ਕੋਠੀ ਪਾਈ ਹੈ, ਉਹਨੇ ਕਿੱਥੋਂ ਪਾਈ ਹੈ ਕੋਠੀ ਏਡੀ ਬੜੀ? ਇਹ ਸਾਰੇ ਬੰਦੇ ਬਲੈਕੀਏ ਨੇ, ਬਲੈਕਮੇਲ ਨੇ, ਘਟੀਆ ਇਨਸਾਨ ਦੇ ਕਾਤਲ ਕ੍ਰਿਮੀਨਲ ਬੰਦੇ ਨੇ ਇਹ। 25 ਪਰਚੇ ਨੇ ਇਹਦੇ ਉੱਪਰ, ਜਰਨੈਲ ਸਿੰਘ ਜੈਲੀ ਦੇ ਉੱਪਰ। ਤੇ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਇਹੋ ਜਿਹੇ ਘਟੀਆ ਬੰਦੇ ਨੱਥ ਪਾਈ ਜਾਵੇ ਇਹਨਾਂ ਬੰਦਿਆਂ ਦੇ ਉੱਪਰ। ਇਹਨਾਂ ਨੇ ਪਿੰਡ ਸਾਡੇ ਲੜਾਈ ਕਰਾ ਦੇਣਗੇ, ਕਤਲ ਕਰਾ ਦੇਣਗੇ ਇਹ। ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ, ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਤੇ ਨੱਥ ਪਾਓ ਇਹਨਾਂ ਦੇ।
ਇਹ ਪੰਚਾਇਤਾਂ ਨੂੰ, ਜਿਹੜੀ ਪੰਚਾਇਤ ਹੈ, ਇਹਨੂੰ ਗੇਰਨ ਦੀ ਕੋਸ਼ਿਸ਼ ਕਰਦੇ, ਬਲੈਕਮੇਲ ਕਰਦੇ ਆ, ਉਹਨਾਂ ਨੂੰ ਜਾ ਕੇ ਡਰਾਉਂਦੇ ਆ, ਧਮਕਾਉਂਦੇ ਆ, ਧਮਕੀਆਂ ਦਿੰਦੇ ਆ, ਝੂਠੀਆਂ ਵੀਡੀਓ ਪਾਉਂਦੇ ਉਹਨਾਂ ਦੀਆਂ ਕਿ ਆਹ ਕਰ ਦਾਂਗੇ, ਫਲਾਣਾ ਕਰ ਦਾਂਗੇ ਜੀ। ਉਹ ਗਰੀਬ ਬੰਦੇ ਡਰਦੇ ਆ ਵਿਚਾਰੇ, ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਬਰਾਬਰ ਦੇ ਨਾਲ ਤਾਂ ਟੱਕਰ ਨਹੀਂ ਲੈਂਦੇ ਹੈਗੇ, ਨਾ ਇਹਨਾਂ ਦੀ ਜ਼ਰੂਰਤ ਹੈ ਕੋਈ। ਇਹ ਬੇਨਤੀ ਹੈ ਪ੍ਰਸ਼ਾਸਨ ਅੱਗੇ, ਇਹਨਾਂ ਦਾ ਬਣਦੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਖਾਲਸਾ ਜੀ ਫਤਿਹ।